ਜਿਹੜਾ ਇਹਦਾ ਦੂਜਾ ਨਹੀਂ ਸੀ ਬਗਲ ਵਾਲਾ।
ਕਾਂਤ ਵਾਲਾ। ਉਹ ਬਾਈ ਮੈਂ ਰੰਗ ਕਹੀ ਨਾ ਕਾਂਤ ਵਾਲਾ।
ਇਹ ਤਾਂ ਉਹ ਕਾਲਾ ਸਾ ਤਾਂ ਉਹ ਦਿਖਾਈ ਜਾਂਦੇ ਆ, ਕਾਲਾ ਬੁਰਜ ਤੇ।
ਇਹਦੇ ਝਰੀਟ ਦੇਖ ਲਓ, ਉਹਨਾਂ ਦਾ ਫੱਟੀ ਇਹਦੇ।
ਕਾਕਾ ਬੁਰਜ ਸਿਮ।
ਇੱਕ ਮਿੰਟ, ਤੇਰੇ ਉੱਤੇ ਆਇਆ ਤਸੱਲੀ ਕਰ
ਲਾਲ ਜਿਹਾ ਕੀ ਕੀ ਕਾਲਾ ਸਾਤਾ ਜਿਹੜਾ ਹੁਣ ਬਾਈ ਕਹਿੰਦਾ ਉਹ ਸਾਡੀ ਆ ਸਾਤੇ ਵਾਲੀ।
ਤਸੱਲੀ ਕਰ ਲਾ। ਓਏ ਬਨੇਰੇ ਤੇ ਹੀ ਆ, ਬਨੇਰੇ ਤੇ ਹੀ ਆ।
ਲਓ ਜੀ ਬਾਈ, ਫੇਰ ਦੱਸ ਦਈਏ।
ਮੈਂ ਬਾਈ ਯਾਰ ਨਾ ਪੁੱਛੀ ਜਾਂਦਾ ਯਾਰ।
ਕਿਹੜਾ ਕਿ ਮੈਂ ਫੇਰ ਖੜੂ ਨੂੰ ਖੜ ਉੱਤੇ ਆ ਜਾਂਦੇ ਮੇਰਾ।
ਬਾਈ ਲਾਲ ਮੁੱਕੇ ਵਾਲਿਆ, ਮੈਂ ਤੈਨੂੰ ਪੁੱਛੇ ਨਾ ਵੀ ਕੀ ਨਾਂ ਤੇ ਕਬੂਤਰਾ।
ਉਹ ਹਜੇ ਇਕੱਠਾ ਹੀ ਪਾਵਾਂਗੇ।
ਲਾਲ ਕਾਂਤ ਵਾਲਾ ਕਬੂਤਰ ਸਹੀ ਆ ਉਹਨੇ ਮੈਂ
ਚੈੱਕ ਕਰ ਲਓ ਬਾਈ ਇੱਕ ਵਾਰ ਫੇਰ।
ਕਾਂਤ ਵਾਲਾ, ਕਾਂਤ ਵਾਲਾ ਕਬੂਤਰ ਸਹੀ ਆ।
ਮਨਕੀਰਤ ਭੂੰਦੜ, ਕਰਨ ਪ੍ਰਤਾਪ ਬਠਿੰਡਾ, ਜੀਵਨ ਚਨਾਰਥਲਾ, ਇਹ ਸ਼ਾਮਲ ਹੋ ਗਿਆ ਜੀ ਮਨਕੀਰਤ ਭੂੰਦੜ ਤੇ ਜੱਸਾ ਮੈਸਰਖਾਨਾ ਇਹ ਸ਼ਾਮਲ ਹੋ ਗਿਆ। ਪੱਪੀ ਤਲਵੰਡੀ, ਅੰਮ੍ਰਿਤ ਬੁਰਜ ਸੇਮਾ, ਸੇਵਕ ਮਾਨਸਾ, ਗੱਗੂ ਘੁਰਾਂਗਣਾ, ਕਾਕਾ ਬੁਰਜ ਸੇਮਾ, ਅਰਸ਼ਦੀਪ ਜੀਵਨ ਸਿੰਘ ਵਾਲਾ, ਗਿੱਲ ਬੇਗਾ, ਹੈਪੀ ਸਰਪੰਚ। ਇਹ ਸਾਰੇ ਜਿਹੜੇ ਕਬੂਤਰਾਂ ਤੇ ਟਾਈਮ ਲੱਗਿਆ ਤੇ ਜਲਦੀ ਤੋਂ ਜਲਦੀ ਜਿਹੜਾ ਨੋਟ ਕਰਵਾਉਣ ਆ ਕੇ। ਆ ਲਓ ਜੀ, ਆ ਕਰ। ਕਿਹੜਾ ਸ਼ਾਮਲ ਹੋ ਗਿਆ ਹੁਣ?
ਕਾਕਾ ਬੁਰਜ ਸਿਮ।
ਕਾਕਾ ਬੁਰਜ ਸੇਮਾ ਸ਼ਾਮਲ ਆ ਜੀ।
ਦੋ ਸੀਗੇ ਉਹ ਤੇਰੇ ਕੋਲ ਸਕੈਚ ਜਿਹਾ ਰੱਖ।
ਆ ਆ
ਆ ਇਹਦੇ ਨਾਲ ਲਾਇਆ ਕਰ।
ਤਿੰਨ ਕਬੂਤਰ ਜਿਹੜੇ ਨੇੜੇ ਕਰੀ, ਤਿੰਨ ਕਬੂਤਰ ਸ਼ਾਮਲ ਹੋ ਗਿਆ ਜੀ। ਮਨਕੀਰਤ ਭੂੰਦੜ, ਜੱਸਾ ਮੈਸਰਖਾਨਾ ਤੇ ਕਾਕਾ ਬੁਰਜ ਸੇਮਾ। ਕਿਹੜਾ ਹੋਰ?
ਅੰਮ੍ਰਿਤਪਾਲ ਬੁਰਜ ਸੇਮਾ।
ਇਹ ਸ਼ਾਮਲ ਹੋ ਗਿਆ ਜੀ ਕਬੂਤਰ, ਤੇ ਜਿਹੜੇ ਰਹਿ ਗਏ ਆ ਉਹ ਉਹਨਾਂ ਬਾਰੇ ਦੱਸ ਜੋ ਬਾਈ, ਨੋਟ ਕਰਾ ਦਿਓ।
ਅਮਰਤ ਬੁਰਜ ਸਿਮ ਆ ਰੱਤਾ ਜਾਨੀ
ਐ ਪੜਾਕੇ ਇਹਨਾਂ ਨੂੰ ਬੰਦੇ ਹੀ ਨਹੀਂ।
ਉਹ ਯਾਰ ਕਲੀਅਰ ਕਰੋ ਗੱਲ ਸੁਣ ਮੇਰੀ ਨਿੰਮੇ ਭੁੰਦੜ ਵਾਲਿਆਂ ਦਾ ਕਬੂਤਰ ਇੱਕ ਟੂਸੇ ਵਾਲਾ, ਠੀਕ ਆ?
ਬੋਲੀ ਜਾਂਦਾ ਮੈਂ।
ਕਿਹਦਾ ਜਿਵੇਂ ਹੁਣ ਮੰਨ ਲਾ ਆਹ ਕਬੂਤਰ ਹੋ ਗਿਆ, ਚਨਾਰ ਵਾਲਿਆਂ ਦਾ ਹੋ ਗਿਆ, ਇਹ ਇਹ ਮੰਨ ਲਾ ਚਨਾਰ ਵਾਲਿਆਂ ਦਾ ਹੋ ਗਿਆ।
ਰੰਗ ਭਿੜਦਾ ਉਹਨਾਂ ਦਾ ਬਿਗਲ ਬੇਗਾ। ਕਿੰਨੇ ਰਹਿ ਗਏ ਹੋਏ ਸਾਹਮਣੇ ਉਹਨਾਂ ਦੇ? ਟਾਈਮ ਕੀ ਹੋ ਗਿਆ? ਆਹ ਦੇਖ ਲੈ।
ਲਓ ਬਾਈ, ਜਿਹੜੇ ਰਹਿ ਗਏ ਆ ਉਹ ਆਪਣਾ ਆਪਣਾ ਕਬੂਤਰ ਦਿਖਾ ਦੇਣ, ਕਿਉਂਕਿ ਟਾਈਮ ਲੱਗਿਆ ਹੋਇਆ।
ਕਾਲੀ ਜੀ ਕਾਛਾ ਦੇ ਲਾਲ ਡੂਸਾ।
ਉਹ ਜਾਈ ਜਾਂਦਾ ਪਰਾਂ ਨੂੰ ਕਾਲਾ ਟੂਸਾ, ਉਹ ਕੱਲਾ ਹੀ ਜਾਈ ਜਾਂਦਾ।
ਉਹ ਕੱਲਾ ਕੱਲਾ ਉਹ ਪਹਿਲੇ ਪਾਸੇ
ਆ ਜਾ, ਉਹ ਜਾਈ ਜਾਂਦਾ ਕੱਲਾ ਹੀ
ਉਹ ਯਾਰ ਉਹ
ਆ। ਉਹ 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 ਪਰਲੇ ਪਾਸੇ ਉਹ ਕੱਲਾ ਜਾਈ ਜਾਂਦਾ, ਉਹਨੂੰ ਕਹਿੰਦਾ ਇਹ।
ਆ ਹੋ ਜਾਂਦਾ।
ਹਾਂ, ਹਟ ਜਾ ਬਈ, ਆ ਜਾਂਦੇ ਉੱਤੇ ਦੇਖ ਕੇ ਦੱਸ।
ਕਿਹੜਾ ਬੇਗੇ? ਓਏ ਅੱਬਾ, ਰੰਗ ਹੀ ਦਾ ਬੇਗੇ ਵਾਲਿਆਂ ਦਾ ਕਿਹੜਾ ਦਿਖਾਉਂਦੇ? ਗਿੱਲ ਬੇਗਾ, ਗਿੱਲ ਬੇਗੇ ਦਾ ਰੰਗ ਦੇਖ।
ਪਾ ਦਿੰਨੇ ਆ, ਪਾ ਦਿੰਨੇ ਆ ਬਾਈ, ਸ਼ਾਮਲ ਤਾਂ ਕਰ ਲਈਏ ਪਹਿਲਾਂ।
ਨਿਗਾਹ ਹੀ ਆ, ਨਿਗਾਹ ਹੀ ਆ ਉਹ ਚ ਬਗੀਚੇ।
ਬਗੀਚੇ ਗੱਲ ਪਤਾ ਕੀ ਹੈ, ਇਹ ਦੋ ਤਿੰਨ ਕਬੂਤਰ ਆ, ਇੱਕ ਤਾਂ ਦਾ ਟੂਸਾ ਹੈ ਤੇ ਮੈਂ ਤੈਨੂੰ ਉਹੀ ਗੱਲ ਦੱਸਦਾ, ਇੱਕ ਤਾਂ ਦਾ ਟੂਸਾ ਲਾਲ ਆ,
ਇਹ ਆ ਮੁੜਿਆ ਆ ਮੁੜ ਪਿਆ।
ਹਾਂ, ਮੁੜ ਪਿਆ ਉਹ।
ਇੱਕ ਹੋਰ ਉਹਦੀ ਮੰਨ ਲਾ ਕੰਡ ਟੌਰੀ ਕਾਂਤ।
ਹੁਣ ਦੇਖੋ ਸਵਾਰ ਕੇ। ਲਾਲ ਟੂਸਾ ਉਹਦਾ ਨਾਲ।
ਜਿਹੜਾ ਉਹ ਕੱਲਾ ਜਾਂਦਾ।
ਹਾਂ, ਉਹ ਲਾਲ ਟੂਸਾ ਕਬੂਤਰ ਹੈ।
ਗੁਲਾਬੀ ਪੂੰਝਾ ਤੇ ਕਾਲਾ ਪੂੰਝਾ।
ਉਹ ਲਾਲ ਟੂਸਾ ਗੁਲਾਬੀ। ਹਾਂ, ਬੂੜਾ ਦਿਖਾਉਂਦਾ ਉਹ ਦੂਜਾ
ਇਹ ਤੇ ਹੁੰਦੀ ਹੈ ਕਿਰਪਾ।
ਆ ਸਟੈਂਡ ਪਰ
ਆ ਆਉਂਦਾ, ਉਹ ਚੜੀ ਜਾਂਦਾ।
ਪਾਸੇ ਕਰ।
ਸੱਜਾ ਟੂਸਾ ਗਾ।
ਉੱਧਰ ਦੇਖਿਆ।
ਸੱਜਾ ਟੂਸਾ ਦੇਖ ਲਓ ਓਏ।
ਬਾਕੀ ਸੱਜਣ ਨੋਟ ਕਰਵਾ ਦੇਣ ਜੀ ਜਿਹੜੇ ਜਿਹੜੇ ਬੋਲੇ ਆ ਬਾਈ।
ਦੂਰ ਵੀ ਹੈ ਨਹੀਂ ਕਿਸੇ ਕੋਲ ਓਏ।
ਆ ਪੈ ਗਿੱਲ ਬੇਗਾ ਆ, ਸੱਜਾ ਟੂਸਾ ਲਾਲ ਪੂੰਝੇ ਵਾਲਾ ਤੇ ਕਾਲਾ ਘੰਟਾ।
ਇਹੀ ਹੈ, ਇਹੀ ਆ।
ਚੈ ਉਧਰ ਆ ਕੇ ਬਗੀਚੇ।
ਗੀਚੇ ਹੋ ਗਿਆ ਸੱਜੇ ਟੂਸੇ ਵਾਲਾ, ਠੀਕ ਆ। ਉਹ ਕੀ ਨਾਂ ਤੇ ਆ? ਅਰਸ਼ਦੀਪ, ਉਹ ਦਿਖਾ ਦੇ।
ਲੈਂਡ ਤਾਂ ਨਹੀਂ ਕਰਾਤਾ ਜਹਾਜ਼, ਲੈਂਡ ਤਾਂ ਨਹੀਂ ਕਰਾਤਾ ਤੇਰੇ ਕੋਲ ਹੈ ਨਹੀਂ?
ਲਓ ਵੀ ਜ਼ੋਰ ਲੱਗਿਆ ਹੋਇਆ ਪੂਰਾ।
ਇੱਥੇ ਥੋੜਾ ਜੀ, ਉੱਥੇ ਆ ਕਬੂਤਰਾਂ ਕੋਲੇ।
ਤੇ ਕੁਛ ਕਬੂਤਰ ਸ਼ਾਮਲ ਹੋ ਗਏ ਆ ਤੇ ਜਿਹੜੇ ਰਹਿ ਗਏ ਆ।
ਇੱਕ ਮੈਂ ਤੈਨੂੰ ਭਲਵਾਨ, ਜਿਹੜੇ ਸਹੀ ਕਰੇ ਨੇ ਸਹੀ ਹੈ, ਦੂਜੇ ਨਾਲ ਦੇ ਨਾਲ ਕਬੂਤਰ ਟੱਕਰ ਕਰ।
ਹਾਂ, ਜਿਹੜੇ ਉੱਤਰਦੇ ਆ ਉਹ ਵੀ ਨਾਲ ਕਰੀ ਚੱਲ, ਆਹ ਤਾਂ ਟਾਈਮ ਵਿੱਚ ਹੈਗੇ ਆ।
ਆ ਜਿਹੜੀ ਆ ਕੱਲੀ ਵਿਚਾਲੇ ਜਿਹੜੀ ਜਾਂਦੀ ਆ।
ਇੱਕ ਪੇਜ ਵਾਲੇ ਕੱਢ।
ਆ ਆ ਮੁੰਡੇ ਉੱਤੇ
ਕੇ ਭਰਾ ਅਗਲਾ ਕਬੂਤਰ ਐ ਬਾਈ।
ਆ ਮੂਰਲੀ।
ਜਿਵੇਂ ਹਾਂ, ਉਹ ਟੱਕ ਕਰ।
ਉਹ ਤਾਂ ਉਹ ਆ ਜਾਂਦੀ ਆ ਓਏ।
ਆ ਚੀਨੀ ਜੀ।
ਇਹ ਤਾਂ ਕੱਟੇ ਜਾਣੇ ਗਾਂ ਵਾਲੇ ਸਾਰੇ।
ਚੀਨੀ ਜੀ ਆ।
ਇੱਕ ਕਰ ਇਹਦੇ ਚ।
ਐ ਕਰਦੇ ਆਪਾਂ।
ਆ ਰਹਾ ਚੀਨੀ
ਆ ਚੀਨੀ ਜੀ ਆ।
ਹਾਂ ਓਏ ਨਿੰਮੇ, ਆ ਨਾ ਲਿਖਿਆ ਕਰ ਯਾਰ।
ਆ ਬਾਈ ਚੈੱਕ ਕਰੋ ਯਾਰ ਉਹ ਬਾਈ ਦਾ।
ਆ ਕਾਂਤ ਘੰਟ ਟੋਰੀ।
ਅੱਜ ਨਹੀਂ ਵੀ ਚਨਾਰ।
ਆ ਕਰ ਓ ਜੀਵਨ ਚਰਾਰਥ ਵਾਲਾ ਆ ਮੁੜ ਗਿਆ, ਆ ਗਿਆ ਕਬੂਤਰ ਨੀਮਾ। ਕਾਂਤ ਘੰਟ ਟੋਰੀ ਆ।
ਉਹ ਦੂਜੇ ਵੀ ਕਰ ਲਓ, ਇਹਨੇ ਬਗੀਚੇ ਦੀ ਕਬੂਤਰੀ ਫਿਰਦੀ ਆ ਤਾਂ।
ਸੱਜੀ ਕਾਂਤ, ਕਾਲਾ ਘੰਟ ਕਾਲੀ ਟੋਰੀ।
ਕਰਤਾ ਕਰਤਾ।
ਕਰਤਾ ਬਾਈ, ਕਰਤਾ।
ਬਗੀਚੇ ਕੀ ਦੂਜੀ ਵੀ ਹੋ ਗਈ?
ਮੇਰੀ ਗੱਲ ਸੁਣ, ਸਾਰੇ ਦੇਖ ਲੈ।
ਕਿਹੜੇ ਕਿਹੜੇ ਰਹਿ ਗਏ ਬਾਈ ਹੁਣ ਬੋਲੀਏ ਫਿਰ।
ਪਾ ਦਾਂਗੇ ਯਾਰ ਵੀ ਆਹ ਕੱਟੇ ਗਏ, ਆਹ ਸ਼ਾਮਲ ਹੋ ਗਏ।
ਲਓ ਵੀ, ਜਿਹੜੇ ਰਹਿ ਗਏ ਕਬੂਤਰਾਂ ਦਾ ਉਹਨਾਂ ਦਾ ਨਾਮ ਬੋਲੂੰਗਾ। ਕਰਨ ਪ੍ਰਤਾਪ ਬਠਿੰਡਾ ਜੀ, ਜੀਵਨ ਚਨਾਰਥਲਾ, ਪੱਪੀ ਤਲਵੰਡੀ, ਗੱਗੂ ਘਰਾਣਾ,
ਨਾਂ ਭੁੱਲਿਆ ਨਾ ਉਹ ਤੋਂ ਨਾਂ ਨੂੰ।
ਹਰੇ ਮੋਢੇ ਜੇ ਆ ਤੇ ਗੁਲਾਬੀ।
ਅਰਸ਼ਦੀਪ ਜੀਵਨ ਸਿੰਘ ਵਾਲਾ ਤੇ ਹੈਪੀ ਸਰਪੰਚ ਵਾਲੀ।
ਦੂਜਾ ਸਹੀ ਆ ਟੂਸੇ ਆ ਦੂਜਾ।
ਇੰਨੇ ਰਹਿ ਗਏ। ਇੱਕ ਵਾਰੀ ਇੱਧਰ ਕਰ ਬਾਈ।
ਆ ਹਰੇ ਮੋਢੇ ਵਾਲਾ ਗੁਲਾਬੀ ਘੰਡਾ ਵਾਲਾ ਨਹੀਂ ਦਿਖਿਆ।
ਅ ਕਰਨ ਪ੍ਰਤਾਪ ਬਠਿੰਡਾ ਜੀ, ਜੀਵਨ ਚਨਾਰਥਲਾ, ਪੱਪੀ ਤਲਵੰਡੀ ਤੇ ਗੱਗੂ ਘਰਾਣਾ, ਅਰਸ਼ਦੀਪ ਜੀਵਨ ਸਿੰਘ ਵਾਲਾ ਤੇ ਹੈਪੀ ਸਰਪੰਚ, ਇਹ ਰਹਿ ਗਏ ਬਾਈ। ਇਹ ਆਪਦੇ ਨੋਟ ਕਰਵਾ ਜਾਓ, ਇਹ ਜਾਨਵਰ ਹਜੇ ਪਤਾ ਨਹੀਂ ਲੱਗਿਆ।
ਕਲੀਅਰ ਆ ਜਮਾ ਜਮਾ ਕਲੀਅਰ ਆ। ਨਹੀਂ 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 ਨਹੀਂ, ਜਮਾ ਉੱਚੀ ਗਈ ਕਬੂਤਰੀ ਇੱਥੋਂ ਹੁਣੇ ਜਮਾ ਪੱਧਰੀ ਸੀ।
ਮੈਂ ਤੂੰ ਪੇਜ ਤੇ ਲੈ ਕੇ ਬੈਠਾ ਸੀ, ਤੈਨੂੰ ਰੰਗ ਬੋਲਾਂਗੇ, ਉਹ ਟਿੱਕ ਕਰੀ ਚੱਲ।
ਕਰੀ ਚੱਲ ਫਿਰ।
ਐਵੇਂ ਖੜਾ ਰਹਿ ਤੇ ਪੇਜ ਤੇ ਫਰੋਲੀ ਨਾ ਲੈਣਾ।
ਇਹ ਤਾਂ ਅਸੀਂ ਦੇਖ ਲਈ ਬਾਜੀ ਬੁਜੀ ਨਹੀਂ ਬੜੀ ਨਿਬੇੜਨੀ ਪੈਂਦੀ ਹੁੰਦੀ ਆ।
ਲੈ ਇੱਕ ਵਾਰੀ ਫੇਰ ਬੋਲ ਦਗੇ ਬਾਈ, ਕਿਹੜੇ ਕਿਹੜੇ ਰਹਿ ਗਏ ਬਾਈ, ਧਿਆਨ ਦੇਈ। ਕਰਨ ਪ੍ਰਤਾਪ ਬਠਿੰਡਾ ਰਹਿ ਗਿਆ ਜੀ, ਜੀਵਨ ਚਨਾਰਥਲਾ ਤੇ ਪੱਪੀ ਤਲਵੰਡੀ ਤੇ ਸੇਵਕ ਮਾਨਸਾ, ਗੱਗੂ ਘਰਾਣਾ ਤੇ ਅਰਸ਼ਦੀਪ ਜੀਵਨ ਸਿੰਘ ਵਾਲਾ ਤੇ ਬਾਕੀ ਸ਼ਾਮਲ ਹੋ ਗਏ ਬਾਈ। ਇਹ ਰਹਿ ਗਏ ਕਬੂਤਰ।
ਆ ਤਾਂ ਦਿਖਾ ਗਏ।
ਇਹ ਦਿਖਾ ਦਿਓ ਜੀ। ਕਿਹੜੇ ਦਿਖਾ ਗਏ? ਉਹ ਬਾਕੀਆਂ ਦਾ ਸ਼ਾਮਲ ਹੋ ਗਿਆ ਨਾ, ਇਹਦਾ ਸ਼ਾਮਲ ਹੋ ਗਿਆ।
ਉਹ ਸਾਂਵਲਾ ਨਾ ਬੋਲਦੇ ਓਏ।
ਹਰੀ ਲਾਲ ਬਾਗਲਾ।
ਪਾ ਕੇ ਰਿਕਾਰਡਿੰਗ।
ਕੋਈ ਨਾ ਬੋਲ ਦਿੰਦੇ।
ਜਦੋਂ ਆਪਾਂ ਕੱਟੇ ਨਾ ਇੱਕ ਵਜੇ, ਉਦੋਂ ਤੂੰ ਸ਼ਾਮਲ।
ਕਾਲੇ ਡੰਡੇ ਵਾਲਾ ਕਰ।
ਕਾਲੇ ਡੰਡੇ ਵਾਲਾ ਤੇ ਆ ਯਾਰ ਤੂੰ।
ਕਾਲੇ ਡੰਡੇ ਵਾਲਾ ਬੈਠਾ ਫਿਰਦਾ।
ਜਿਹੜਾ ਬਹਿੰਦਾ ਕਬੂਤਰ ਉਹਦਾ ਦੇਖੋ ਯਾਰ ਤੁਸੀਂ।
ਕੌਰ ਭੁੱਲਰ।
ਪਤਾ ਨਹੀਂ ਕਿੱਥੇ ਆਇਆ ਬਾਈ।
ਕਾਲੇ ਡੰਡੇ ਵਾਲਾ ਬਾਹਰ ਕਿੱਧਰ ਗਿਆ? ਉਹਦਾ ਇੱਥੇ ਫਿਰਦਾ ਆ ਫਿਰਦਾ।
ਬੜਾ ਟੈਗ ਚ ਰਹੋ ਬਾਈ ਬਣੇ। ਹੋਰ ਕੀ ਆ, ਲੈ ਆਉਂਦੇ ਨਾ ਪਾਈਆ। ਡਾਕਟਰ ਬੋਕਰ ਦੀ ਆ। ਹੋਰ ਕੀ ਸੀ ਤੇ ਨਹੀਂ ਬਲਵਾਨਾ ਮੈਂ ਪਾਈਆ ਗੋਸ਼ਤ ਲੈ ਆਉਂਦੇ ਨਾ, ਪਰ ਵਿੱਚੋਂ ਕੱਟ ਕੇ ਬਈ ਰਗਵਾ ਚੱਲੀ।
ਕਰਕੇ ਬਾਈ ਹੁਣ ਬਾਅਦ ਚ ਪੁੱਛਦਾ ਤੂੰ। ਲਓ ਵੀ, ਇਹਨਾਂ ਤੇ ਟਾਈਮ ਲੱਗਿਆ ਹੋਇਆ ਜਿਹੜੇ ਬਾਈ ਬੋਲੇ ਆ ਤੇ ਉਹ ਆਪਣੇ ਕਬੂਤਰ ਦਿਖਾ ਦਿਓ।
ਪੈਂਦੇ ਚਾਕੂ ਕਬੂਤਰਾਂ 'ਚ ਨਿਗਾਹ ਰੱਖੋ ਯਾਰ। ਘੰਡ।
ਟੌਰੀ ਖੱਬੀ ਬਗਲ ਲਾਲ ਉੱਤੋਂ ਟੂਸਾ, ਇਹ ਦੇਖਣਾ।
ਦੋਨੇ ਲਾਲ ਬਾਗਲਾਂ ਮੋਟੀਆਂ।
ਤਾਂ ਗਰਮੀ ਵਾਹ ਵਾਹ ਭਰਾਵਾ।
ਹਰੇ ਜਿਹੇ ਪੱਲਿਆਂ ਵਾਲਾ ਵੀ ਕਰ, ਹਰੇ ਪੱਲਿਆਂ ਵਾਲਾ ਉੱਤੇ ਆ।
ਜਿਵੇਂ ਆ ਕਬੂਤਰ ਸਾਹਮਣੇ ਨਹੀਂ, ਹਰਾ ਘੰਟਾ ਹਰਾ ਡੰਡਾ।
ਮਾੜਾ ਇਹਨੂੰ ਦਿਖਾ।
ਚੱਲੀ ਜਾਂਦੀ ਆ ਬਾਈ ਕਬੂਤਰਬਾਜੀ ਤੇ ਦਿਨ ਬਹੁਤ ਵਧੀਆ ਲੱਗਿਆ, ਧੁੱਪ ਕੜਾਕੇ ਦੀ।
ਮੇਰਾ ਆਪਦਾ ਕਬੂਤਰ ਦੇਖ ਲਾ।
ਇਹ ਕਹਿੰਦੇ ਬਾਜੀ ਤਾਂ ਹੀ ਸੰਪੂਰਨ ਹੁੰਦੀ ਹੈ ਜੇ ਪੂਰਾ ਗਰਮੀ ਹੁੰਦੀ ਹੈ, ਤੇ ਅੱਜ ਦਿਨ ਵਧੀਆ ਲੱਗਿਆ। ਆ ਬਾਈ ਚੈੱਕ ਕਰੋ। ਹੈਲੋ।
ਹਾਂਜੀ ਹਾਂਜੀ।
ਹਾਂ, ਉਹ ਪਰਾਂ ਨੂੰ ਮੁੜ ਗਿਆ।
ਖੱਬੇ ਪਾਸੇ ਡੰਡਾ ਇਹਦੇ।
ਫੇਰ ਆਖਣਗੇ ਵੀ ਆਪਦੇ ਕਰੋ ਬਈ ਚੈੱਕ, ਇਹ ਗੱਲ ਨਹੀਂ ਆਪਣੇ ਕੋਲ।
ਉਹ ਵੇਖ ਸਾਹਮਣੇ ਉਹ ਕਾਲਾ ਸਾਤਾ, ਕਾਲਾ ਘੰਡ, ਗੁਲਾਬੀ ਟੌਰੀ।
ਕਾਲਾ ਸਾਦਾ।
ਖੱਬੀ ਲਾਲ ਬਗਲ ਹਰੇ, ਖੱਬੇ ਪਾਸੇ ਕਾਲਾ ਸਾਤਾ ਦੇਖ।
ਗੁਲਾਬੀ ਟੌਰੀ ਇਹ ਵੀ ਹੋ ਗਿਆ।
ਹੁਣ ਤਾਂ ਉੱਤੇ ਆਉਂਦੇ ਆ, ਦੱਸ ਕਿਹੜਾ ਹੈ?
ਸਾਡਾ ਵੀ ਕਰਦੇ।
ਖੱਬੀ ਲਾਲ ਬਗਲ, ਕਾਲਾ ਸਾਤਾ ਸ- ਦੂਜੇ ਪਾਸੇ।
ਖੱਬੀ ਬਗਲ ਹਾਂ।
ਲਾਲ ਹੈ, ਸੱਜੇ ਪਾਸੇ ਕਾਲਾ ਸਾਤਾ।
ਕਾਲਾ ਤੇ ਸਾਤਾ ਕਿਹੜਾ ਕਹਿੰਦਾ ਤੂੰ?
ਇੱਥੇ ਜਿਹੜੀ ਜਾਂਦਾ ਸੀ ਹੁਣ ਉਹ।
ਲਾਲ ਟੌਰੀ ਵਾਲਾ ਕਰ ਲਓ, ਇੱਕ ਉਹ ਚੀਨਾ ਜਿਹਾ ਕਰ ਲਓ, ਜਵਾਂਦਰੂ ਚੀਨਾ ਜਿਹੜਾ, ਜਵਾਂਦਰੂ ਚੀਨਾ।
ਕਾਂਤਾ ਜੀ ਵਾਲਾ।
ਆ ਜਾਂਦਾ।
ਡੰਡਾ ਰਹਿ ਗਿਆ ਕਿੱਥੇ?
ਓਏ ਐਂ ਕਰਦਾ ਕੋਈ ਫਾਇਦਾ ਨਹੀਂ, ਖੜ ਲਓ।
ਡੰਡੇ
ਦੋ ਜਾਣੇ ਵੀ ਫੜ ਲਓ, ਵਾਰੀ ਵਾਰੀ ਚਲੋ, ਇੱਕ ਜਣੇ
ਲਾਲ ਬਗਲਾ ਉਹ ਲਾਲ ਬਗਲਾ, ਉਹ ਉਹ ਲਾਲ ਵਾਲੀ ਆ, ਡੰਡੇ ਵਾਲਾ ਕਾਲਾ ਕਾਲਾ ਵਾਲੀ ਆ, ਲਾਲ ਵਾਲੀ ਆ, ਇਹ ਲਾਲ ਵਾਲੀ ਆ, ਲਾਲ ਬਗਲਾ ਇਹਦੇ ਕਾਲੀਆਂ ਵਾਲੀ ਆ, ਕਾਲੀਆਂ ਵਾਲੀ ਆ, ਕਾਲੀਆਂ ਲਾਲ ਪੁੰਜਾ ਲਾਲ।
ਹਰੇ ਲਾਲ ਟੂਸੇ ਵਾਲੀ।
ਨੇੜੇ ਆ ਜਾਣ ਦਿਓ।
ਚੀਨੀ ਹਰੇ ਢਿੱਡ ਵਾਲੀ ਵੀ ਕਰ ਲਓ, ਚੀਨੀ ਜਦੋਂ
ਆਪੇ ਦੋ ਦੋ ਜਾਣੇ ਫੜ ਲੈਣਾ ਯਾਰ।
ਚੀਨੀ ਆ ਗਈ ਉਹਨਾਂ ਦੀ।
ਲਾਲ ਪੱਲਾ।
ਨਹੀਂ ਆਉਂਦਾ।
ਬੋਲ ਦਿਆ ਕਰੋ ਯਾਰ।
ਆਪਾਂ ਤਿੰਨ ਜਾਣੇ।
ਹਰੇ ਢਿੱਡ ਵਾਲੀ।
ਇਹ ਹੋ ਗਈ ਚੀਨੀ ਪੂਰੀ ਹਰੇ ਢਿੱਡ ਵਾਲੀ। ਇੱਕ ਉਹ ਕਾਲੀਆਂ ਬਗਲਾਂ ਵਾਲਾ ਭਲਵਾਨ ਆਪਾਂ ਦੇਖਿਆ ਸੀ ਨਾ, ਲਾਲ ਪੁੰਜਾ ਉਹਦਾ ਆ ਪਿਆ।
ਗੋਲਾ ਲਾਲ ਬਗਲਾਂ ਵਾਲਾ ਕਰ ਦੋ।
ਗੋਲਾ ਲਾਲ।
ਆ ਜਾਂਦਾ।
ਮਾੜਾ ਪਿੱਛੇ ਚੈੱਕ ਕਰੋ ਬਾਈ, ਆ ਉਧਰ ਟਾਵਰ ਇੰਨੀ ਡਿੱਗੀ ਜਾਂਦੇ ਆ।
ਉਹ ਇੱਧਰ ਮਾਗਰ ਦੇਖੋ।
ਹੈ ਇੱਧਰ ਧਿਆਨ ਮਾਰੋ ਬਾਈ।
ਲਓ ਬਈ, ਟਾਵਰ ਤੇ ਬੈਠਣ ਲੱਗ ਗਏ ਕਬੂਤਰ। ਉਹ ਕਬੂਤਰ ਫਸਾ ਇੱਕ।
ਗਰਮੀ ਜ਼ਿਆਦਾ ਹੋਣ ਕਰਕੇ ਬਾਈ ਕਬੂਤਰ ਟਾਈਮ ਨਾਲ ਹੀ ਜਵਾਬ ਦੇਣ ਲੱਗ ਗਏ।
ਕਾਲਾ ਪੁੰਜਾ।
ਲੈ ਪੁੰਜੇ ਵਾਲਾ ਨਿਗਾਹ।
ਇੱਧਰ ਨਿਗਾਹ ਮਰੀ ਓ ਯਾਰ, ਅਖੀਰ ਆਈ ਆਉਂਦਾ ਆ ਜਾਂਦਾ ਗੁਲਾਬੀ ਪੁੰਜਾ।
ਕੱਲੇ ਗੁਲਾਬੀ।
ਆ ਦੋ ਆ ਇਹਦੇ।
ਲਾਲ ਕਾਲੀ ਬਗਲਾ ਤੇ ਕਾਲਾ ਟੂਸਾ, ਲਾਲ ਬਗਲਾ ਦੀ ਛੱਡ, ਕਾਲਾ ਟੂਸਾ ਕਬੂਤਰ ਦਾ।
ਹੈਲੋ।